ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਠਾਕ ਜੀ? ਹਾਂਜੀ, ਆਹ ਇੱਕ ਮਸੀਨ ਦੇਖੋ ਕਿਹੜੇ ਕਿਹੜੇ ਨੇ ਦੇਖੀ ਹੈ ਇਹ। ਇਹ ਜਿਹੜੇ ਬੰਦੇ ਕਿ ਨਾ ਬੜੀ ਪੱਧਰ 'ਤੇ ਖੇਤੀ ਕਰਦੇ ਨੇ, ਕੋਈ ਗਾਜਰ ਦੀ ਕਰਦਾ, ਕੋਈ ਆਲੂ ਦੀ ਕਰਦਾ, ਕੋਈ ਅਰਬੀ ਦੀ ਕਰਦਾ। ਇਹ ਉਹਨਾਂ ਦੇ ਕੰਮ ਆਉਂਦੀ ਹੈ ਇਹ ਧੋਣ ਵਾਸਤੇ। ਉੱਪਰੋਂ ਦੀ ਗਾਜਰ ਪਾ ਕੇ ਬਸ ਇਹਨੂੰ ਇੰਜਣ ਚਲਾ ਦੇਣਾ, ਉੱਪਰ ਦੀ ਪਾਈ ਜਾਂਦੇ ਨੇ, ਹੇਠਾਂ ਦੀ ਨਿਕਲੀ ਜਾਂਦੀ ਹੈ ਜੀ। ਹੁਣ ਚਲੋ ਇਹਨੇ ਥੋੜ੍ਹੀ ਮੋਟੀ ਲਾਉਣੀ ਆ, ਉਹਦੇ ਵਾਸਤੇ ਤਾਂ ਅਗਲਾ ਹੱਥਾਂ ਨਾਲ ਧੋ ਲੈਂਦਾ, ਫਿਰ ਐਂ ਬੜੀ ਪੱਧਰ 'ਤੇ ਹੱਥਾਂ ਨਾਲ ਨਹੀਂ ਕਿ ਨਾ ਧੋ ਸਕਦਾ। ਕੋਈ ਵੀ ਬੰਦਾ ਜਿਹੋ ਜਿਹਾ ਕੰਮ ਕਰਦਾ, ਉਹੋ ਜਿਹੀ ਸਾਧਨ ਹੁੰਦਾ। ਹੁਣ ਜੇ ਇੰਨਾ ਕੰਮ ਹੱਥਾਂ ਨਾਲ ਕਰਨਾ ਹੋਵੇ, ਨਹੀਂ ਹੋ ਸਕਦਾ।